sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰਿ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਆਪਾਂ ਸਾਰੇ ਜੁੜ ਬੈਠੇ ਹਾਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ। ਇਹ ਕਰਮਾਂ ਵਾਲੀ ਧਰਤੀ ਹੈ ਜਿੱਥੇ ਪ੍ਰਭੂ ਦਾ ਜਸ ਹੋ ਰਿਹਾ ਹੈ। ਜੋ ਇਹ ਵੀਰਾਂ ਨੇ ਉਪਰਾਲਾ ਕੀਤਾ ਹੈ, ਜੰਮੂ ਵਾਲਿਆਂ ਨੇ, ਵੇਰਵਾ ਆਉਂਦਾ ਹੈ ਸਤਯੁਗ ਵਿੱਚ 1387 ਰਿਸ਼ੀਆਂ ਦਾ ਕਿ ਕਿਵੇਂ ਰਾਜੇ ਬਲ ਦੇ ਘਰ ਅਸ਼ਵਮੇਧ ਜੱਗ ਵਿੱਚ ਭੋਜਨ ਛਕਣ ਗਏ ਤੇ ਬਾਵਨ ਜੀ ਦੇ ਨਾਲ ਮੇਲ ਹੋਇਆ ਰਸਤੇ ਵਿੱਚ। ਉਸ ਵੇਲੇ ਭਾਵੇਂ ਵੀਰਾਂ ਨੂੰ ਬਾਵਨ ਜੀ ਮਿਲੇ ਸੀ, ਪਰ ਉਹਨਾਂ ਨੇ ਕੋਈ ਪਰਦਾ ਨਹੀਂ ਚੁੱਕਿਆ, ਓਹਲਾ ਰੱਖਿਆ ਕਿ ਜਿਸ ਵੇਲੇ ਮਾਤ ਲੋਕ ਤੇ ਖੇਡ ਹੋਵੇਗੀ ਪ੍ਰਗਟ ਦੀ, ਉਦੋਂ ਤੁਹਾਨੂੰ ਵੀ ਜਨਮ ਦਵਾ ਕੇ ਅਕਾਲ ਪੁਰਖ ਮਾਤ ਲੋਕ ਤੇ ਲੈ ਆਵੇਗਾ। ਉਹ ਇਸ ਸਮੇਂ ਨੂੰ ਜ਼ਰੂਰ ਯਾਦ ਰੱਖੇਗਾ। ਹਜ਼ੂਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ ਖੂਨ ਦੀ ਧਰਤੀ ਤੇ ਕਿ ਮੈਂ ਸੰਸਾਰ ਦਾ ਨੁਕਸਾਨ ਨਹੀਂ ਦੇਖਿਆ। ਜੋ ਗੁਰੂਆਂ ਅਵਤਾਰਾਂ ਨਾਲ ਇਕਰਾਰ ਹੋਏ ਸੀ ਤੁਹਾਡੇ, ਉਹ ਲੈਣੇ ਦੇਣੇ ਦੇਣ ਵਾਸਤੇ ਇਹ ਬਿਧ ਬਣਾਈ ਹੈ। ਸੰਸਾਰ ਦਾ ਨੁਕਸਾਨ ਕਿਹੜਾ ਨਹੀਂ ਦੇਖਿਆ ਕਿ ਉਸ ਵੇਲੇ ਪਾਕਿਸਤਾਨ ਹਿੰਦੁਸਤਾਨ ਦਾ ਰੌਲਾ ਪਵਾ ਕੇ ਫਿਰ 65 ਦੀ ਦੁਬਾਰੇ ਜੰਗ ਲੜਾਈ। ਜਿਸ ਵੇਲੇ ਇਹ ਲੈਣੇ ਦੇਣੇ ਫਿਰ ਪੂਰੇ ਕੀਤੇ ਖੂਨ ਕੈਂਪ ਦੀ ਧਰਤੀ ਤੇ। ਇਹ ਹਾੜੇ ਕੱਢਦੇ ਰਹੇ 1387 ਰਿਸ਼ੀ। ਜਨ ਭਗਤ ਕਹੇ ਪ੍ਰਭ ਆ ਕੇ ਵੇਖ ਸਾਡਾ ਰੁੱਖਾ ਸੁੱਕਾ ਟੁਕੜ।
ਤੂੰ ਤੇ ਨਿਰਗੁਣ ਹੈ ਪ੍ਰਮਾਤਮਾ, ਕਿਤੇ ਮਾਤ ਲੋਕ ਤੇ ਆ ਕੇ ਤੂੰ ਵੀ ਇਹ ਖੇਡ ਕਰ। ਜਨ ਭਗਤ ਕਹੇ ਪ੍ਰਭ ਆ ਕੇ ਵੇਖ, ਸਾਡਾ ਰੁੱਖਾ ਸੁੱਖਾ ਟੁੱਕੜ, ਟੁਕੜਿਆਂ ਵਾਲੀ ਵੰਡ ਨਾ ਕੋਈ ਵੰਡਾਈ ਆ, ਜਿਸ ਨੂੰ ਖਾ ਕੇ ਕਰੀਏ ਤੇਰਾ ਸ਼ੁਕਰ। ਇਹ ਕਿਰਪਾ ਕਿੱਥੇ ਹੋਈ? ਐ ਮਾਨਸਰ ਦੀ ਧਰਤੀ ਤੇ, ਜਿੱਥੇ ਅੱਜ ਸਾਰੇ ਜੁੜ ਬੈਠੇ ਹੋ। ਜਿਸ ਨੂੰ ਖਾ ਕੇ ਕਰੀਏ ਤੇਰਾ ਸ਼ੁਕਰ, ਧੰਨ ਧੰਨ ਤੇਰੀ ਬੇਪਰਵਾਹੀ ਆ। ਮਿਹਰਬਾਨ ਨਿਰਗੁਣ ਧਾਰੋਂ ਆ ਉਤਰ, ਉੱਤਰ ਪੂਰਬ ਪੱਛਮ ਦੱਖਣ ਵੇਖ ਵਿਖਾਈ ਆ। ਤੂੰ ਤੇ ਨਿਰਗੁਣ ਧਾਰ ਹੈ ਪਰਮਾਤਮਾ, ਪਰ ਤੂੰ ਕੀ ਕਰ ਕਿ ਸਾਡਾ ਰੁੱਖਾ ਸੁੱਕਾ ਟੁੱਕੜ ਜ਼ਰੂਰ ਪ੍ਰਵਾਨ ਕਰ। ਮੈਂ ਅੱਗੇ ਚੱਲਿਆ ਜਾਵਾਂ ਕਿ ਵੀਰ ਜੀ ਨੇ ਟਾਈਮ ਦਾ ਵੀ ਥੋੜਾ ਜਿਹਾ ਦਬਕਾ ਮਾਰਿਆ ਹੈ ਕਿ ਟਾਈਮ ਬਹੁਤਾ ਨਹੀਂ ਲੈਣਾ, ਮੈਂ ਜ਼ਿਆਦਾ ਪੜ੍ਹਿਆ ਨਹੀਂ। ਪਰਮਾਤਮਾ ਨੇ ਕਿਰਪਾ ਕੀਤੀ, ਸਮਾਂ ਲੈਣ ਦਾ ਜੋ ਬਾਵਨ ਜੀ ਦੇ ਲੰਗਰ ਦਾ ਵਿਹਾਰ ਸੀ, ਬਾਵਨ ਜੀ ਨੇ ਰਾਜੇ ਬਲ ਦੇ ਘਰੋਂ ਭੋਜਨ ਨਹੀਂ ਛਕਿਆ। ਉਸ ਵੇਲੇ ਚਾਰ ਭੈਣਾਂ ਤੇ ਇੱਕ ਵੀਰ ਸਤਯੁਗ ਵਿੱਚ ਰਾਜੇ ਬਲ ਦੇ ਘਰ ਭੋਜਨ ਲੈ ਕੇ ਆਏ। ਉਹਨਾਂ ਦੇ ਹੁਣ ਨਾਮ ਗੁਰਦਰਸ਼ਨ ਕੌਰ, ਦਵਿੰਦਰ ਕੌਰ, ਕਸ਼ਮੀਰ ਕੌਰ, ਜਗਜੀਤ ਕੌਰ, ਸੁਖਵੰਤ ਕੌਰ ਹਨ। ਇਹ ਪ੍ਰਮਾਤਮਾ ਨੇ ਜਦੋਂ ਕਿਰਪਾ ਕੀਤੀ, ਜਿਹੜੀ ਜਨ ਭਗਤਾਂ ਨੇ ਬੇਨਤੀ ਕੀਤੀ ਸੀ, ਤੇ ਉਹਨਾਂ ਪੰਜਾਂ ਨੇ ਵੀ, ਚਾਰ ਭੈਣਾਂ ਤੇ ਇੱਕ ਵੀਰ ਨੇ, ਜੋ ਭੈਣ ਦਵਿੰਦਰ ਕੌਰ ਹੈ, ਇਹ ਉਸ ਵੇਲੇ ਉਹਨਾਂ ਚਾਰਾਂ ਭੈਣਾਂ ਦਾ ਭਰਾ ਸੀ। ਇਹਨਾਂ ਵੀ ਬੇਨਤੀ ਕਰ ਦਿੱਤੀ ਕਿ ਪਰਮਾਤਮਾ ਇਸ ਗੱਲ ਨੂੰ ਜ਼ਰੂਰ ਯਾਦ ਰੱਖੀਂ। ਇਹ ਵਿਹਾਰ ਜਿਸ ਵੇਲੇ ਹਜ਼ੂਰ ਸ਼ਹਿਨਸ਼ਾਹ ਨੇ ਕੀਤਾ ਮਾਤ ਲੋਕ ਤੇ, 4 ਮਾਘ ਸੰਮਤ ਸ਼ਹਿਨਸ਼ਾਹੀ 1 ਤੋਂ ਲੈ ਕੇ 4 ਚੇਤ ਸੰਮਤ ਸ਼ਹਿਨਸ਼ਾਹੀ 3 ਤੱਕ 14 ਮਹੀਨੇ ਹਰ ਭਗਤ ਦੇ ਗ੍ਰਹਿ ਜਾ ਕੇ ਭੋਗ ਲਗਾਇਆ। ਜੋ ਭਗਤਾਂ ਦੀ ਬੇਨਤੀ ਸੀ, ਉਸ ਨੂੰ ਪ੍ਰਵਾਨ ਕੀਤਾ। ਇਹ ਬਹੁਤ ਅਪਾਰ ਕਿਰਪਾ ਕੀਤੀ ਪ੍ਰਮਾਤਮਾ ਨੇ।
ਚਾਰ ਚੇਤ ਕੁਛ ਬਿਆਨ ਕਰਦਾ ਹੈ। ਚਾਰ ਚੇਤ ਕਹੇ ਜਨ ਭਗਤਾਂ ਦਾ ਲੇਖੇ ਲਾਉਣਾ ਰੁੱਖਾ ਸੁੱਕਾ। ਜਿਹੜੀ ਉਸ ਵੇਲੇ ਬੇਨਤੀ ਕੀਤੀ ਸੀ, ਹੁਣ ਚਾਰ ਚੇਤ ਬੇਨਤੀ ਕਰ ਰਿਹਾ ਹੈ, ਜਿਸ ਵੇਲੇ ਪਰਮਾਤਮਾ ਮਾਤ ਲੋਕ ਤੇ ਆ ਗਿਆ ਸੀ। ਚਾਰ ਚੇਤ ਕਹੇ ਜਨ ਭਗਤਾਂ ਦਾ ਲੇਖੇ ਲਾਉਣਾ ਰੁੱਖਾ ਸੁੱਕਾ, ਜੋ ਭੇਟਾ ਦਿੱਤਾ ਕਰਾਈਆ, ਜਨਮ ਜਨਮ ਦਾ ਮੇਟਣਾ ਦੁੱਖਾ, ਦਲਿੱਦਰ ਦਿੱਤਾ ਗਵਾਈਆ, ਉਜਲ ਕਰਨਾ ਮੁਖਾ, ਮੁਖ ਢੋਲੇ ਸਿਫਤ ਸਲਾਹੀਆ। ਇੱਥੇ ਉੱਥੇ ਦੋ ਜਹਾਨ ਬਣਾਉਣੇ ਆਪਣੇ ਪੁੱਤਾ। ਪਰਮਾਤਮਾ, ਤੂੰ ਕੀ ਕਿਰਪਾ ਕਰਨੀ ਹੈ, ਇਹਨਾਂ ਨੂੰ ਆਪਣੇ ਬੱਚੇ ਬਣਾ ਲੈ। ਇਹ ਚਾਰ ਚੇਤ ਬਿਆਨ ਕਰ ਰਿਹਾ ਹੈ। ਇੱਥੇ ਉੱਥੇ ਪਰਮਾਤਮਾ ਹੈ ਸੀ ਨਾ ਇੱਥੇ, ਤਾਂ ਹੀ ਇੱਥੇ ਦਾ ਵੇਰਵਾ ਆਇਆ। ਤੇ ਉੱਥੇ ਕਿੱਥੇ? ਸੱਚਖੰਡ ਵਿੱਚ। ਪਰਮਾਤਮਾ ਉੱਥੇ ਵੀ ਆਪਣੇ ਬਣਾ ਕੇ ਰੱਖੀਂ ਤੇ ਇੱਥੇ ਵੀ ਹੁਣ ਇਹ ਗੱਲ ਤੇ ਪੱਕਿਆਂ ਰਹੀਂ। ਇਹ ਬੇਨਤੀ ਕਰਦਾ ਹੈ ਚਾਰ ਚੇਤ। ਇੱਥੇ ਉੱਥੇ ਦੋ ਜਹਾਨ ਬਣਾਉਣੇ ਆਪਣੇ ਪੁੱਤਾ, ਪਤ ਪਰਮੇਸ਼ਵਰ ਗੋਦ ਉਠਾਈਆ। ਜੇ ਤੂੰ ਮਿਹਰਬਾਨ ਹੋ ਕੇ ਤੁਠਾ, ਜੇ ਤੂੰ ਕਿਰਪਾ ਕਰ ਦਿੱਤੀ ਹੈ, ਮਾਤ ਲੋਕ ਤੇ ਆ ਗਿਆ ਹੈ, ਉਹ ਕੋਝੇ ਕਮਲਿਆਂ ਲੈਣਾ ਤਰਾਈਆ। ਗੁਰਮੁਖਾਂ ਨਾਲ ਕਦੇ ਕਰੀਂ ਨਾ ਗੁੱਸਾ, ਗੁੱਸਾ ਜੁੱਸੇ ਵਿੱਚੋਂ ਬਾਹਰ ਕਢਾਈਆ। ਸਦਾ ਭਗਤਾਂ ਦੇ ਪਿਆਰ ਦਾ ਰਵੀਂ ਭੁੱਖਾ। ਪਰਮਾਤਮਾ, ਤੂੰ ਕਿਰਪਾ ਰੱਖੀਂ, ਇਹਨਾਂ ਤੇ ਮਿਹਰ ਦਾ ਹੱਥ ਰੱਖੀਂ। ਇਹ ਚਾਰ ਚੇਤ ਬਿਆਨ ਕਰ ਰਿਹਾ ਹੈ। ਸਦਾ ਭਗਤਾਂ ਦੇ ਪਿਆਰ ਦਾ ਰਵੀਂ ਭੁੱਖਾ, ਪ੍ਰੀਤੀ ਵਿੱਚ ਪ੍ਰੀਤਮ ਪ੍ਰੇਮ ਵਰਤਾਈਆ। ਅੰਤ ਅਖੀਰ ਵੇਲਾ ਉਹ ਢੁੱਕਾ, ਜਿਸ ਦਾ ਜੁਗ ਚੌਂਕੜੀ ਰਾਹ ਤਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਹੁਕਮ ਇੱਕ ਵਰਤਾਈਆ। ਫਿਰ ਪ੍ਰਮਾਤਮਾ ਨੇ ਕਿਰਪਾ ਕੀਤੀ। ਕੀ ਕਿਰਪਾ ਕੀਤੀ? ਪੁਰਖ ਅਕਾਲ ਕਹੇ ਮੇਰਾ ਪੂਰਾ ਹੋਇਆ ਵਿਹਾਰ। ਕਿ ਜਿਹੜੇ ਇਕਰਾਰ ਹੋਏ ਸੀ, ਉਹ ਮੈਂ ਵਿਹਾਰ ਪੂਰਾ ਕਰ ਲਿਆ ਹੈ। ਪੁਰਖ ਅਕਾਲ ਕਹੇ ਮੇਰਾ ਪੂਰਾ ਹੋਇਆ ਵਿਹਾਰ, ਵਾਹ ਵਾਹ ਵਜੀ ਵਧਾਈਆ।
ਸਭ ਦਾ ਲਹਿਣਾ ਦਿੱਤਾ ਉਤਾਰ। ਸਤਯੁਗ ਤੋਂ ਲਾ ਕੇ ਤ੍ਰੇਤਾ, ਦੁਆਪਰ, ਕਲਯੁਗ, ਪਰਮਾਤਮਾ ਨੇ ਕਿਹਾ ਕਿਸੇ ਦੀ ਬਾਕੀ ਨਹੀਂ ਰਹਿ ਗਈ। ਪੁਰਖ ਅਕਾਲ ਕਹੇ ਮੇਰਾ ਪੂਰਾ ਹੋਇਆ ਵਿਹਾਰ, ਵਾਹ ਵਾਹ ਵਜੀ ਵਧਾਈਆ। ਸਭ ਦਾ ਲਹਿਣਾ ਦਿੱਤਾ ਉਤਾਰ, ਉੱਤਰ ਪੂਰਬ ਪੱਛਮ ਦੱਖਣ ਖੋਜ ਖਜਾਈਆ। ਕੀ ਕਿਰਪਾ ਕੀਤੀ? ਉਹ ਬਾਵਨ ਆ ਕੇ ਕਰ ਨਿਮਸ਼ਕਾਰ, ਨਿਉ ਨਿਉ ਸੀਸ ਝੁਕਾਈਆ। ਕਿ ਤੂੰ ਇਕਰਾਰ ਕੀਤਾ ਸੀ ਇਹਨਾਂ ਨਾਲ, ਮੈਂ ਪੂਰਾ ਕਰਨ ਵਾਸਤੇ ਆ ਗਿਆ ਹਾਂ, ਤੂੰ ਵੀ ਸ਼ਬਦੀ ਧਾਰ ਆਣ ਕੇ ਨਮਸਕਾਰ ਕਰ ਦੇ। ਬਾਵਨ ਆ ਕੇ ਕਰ ਨਿਮਸ਼ਕਾਰ, ਨਿਉ ਨਿਉ ਸੀਸ ਝੁਕਾਈਆ। ਬਲ ਕਹੇ ਮੈਂ ਹੋਇਆ ਖਬਰਦਾਰ, ਆਪਣੀ ਲੈ ਅੰਗੜਾਈਆ। ਆਪਣੀ ਕਰਨੀ ਕਰ ਬਹਾਲ, ਗੁਰਮੁਖ ਬਹਿਬਲ ਹੋ ਨਾ ਕੋਈ ਕਰਲਾਈਆ। ਜੇ ਖਾਣ ਪੀਣ ਦਾ ਕਰਜ਼ਾ ਦਿੱਤਾ ਉਤਾਰ। ਇਹਨਾਂ ਨੇ ਮੰਗ ਮੰਗੀ ਸੀ, ਪ੍ਰਭੂ ਤੂੰ ਇਹਨਾਂ ਦਾ ਉਹ ਕਰਜ਼ਾ ਲਾਹ ਦਿੱਤਾ ਤੇ ਅੱਗੇ ਪਿਆਰ ਦਾ ਵੀ ਇਹਨਾਂ ਦੇ ਉੱਤੇ ਭੰਡਾਰਾ ਖੋਲ੍ਹ ਦੇ, ਜਿਹੜਾ ਅਜੇ ਅਸੀਂ ਪ੍ਰਵਾਨ ਨਹੀਂ ਕਰ ਰਹੇ। ਜੇ ਖਾਣ ਪੀਣ ਦਾ ਕਰਜ਼ਾ ਦਿੱਤਾ ਉਤਾਰ, ਸੱਚ ਪ੍ਰੇਮ ਦਾ ਉਧਾਰ ਬਾਕੀ ਨਜ਼ਰੀ ਆਈਆ। ਸਾਚੇ ਭਗਤਾਂ ਸਦਾ ਗੋਦ ਰੱਖੀਂ ਬਹਾਲ, ਦਰਗਾਹ ਸਾਚੀ ਧਾਮ ਸੁਹਾਈਆ। ਜਿਨ੍ਹਾਂ ਖੁਸ਼ੀਆਂ ਨਾਲ ਤੈਨੂੰ ਦਿੱਤਾ ਖਵਾਲ। 14 ਮਹੀਨੇ ਪਰਮਾਤਮਾ ਤੂੰ ਇਹਨਾਂ ਦੇ ਘਰ ਘਰ ਜਾਂਦਾ ਰਿਹਾ, ਜਿਨ੍ਹਾਂ ਤੈਨੂੰ ਖੁਸ਼ੀਆਂ ਨਾਲ ਖਵਾਇਆ, ਤੂੰ ਇਹਨਾਂ ਤੇ ਕਿਰਪਾ ਕਰ। ਖੁਸ਼ੀਆਂ ਨਾਲ ਪੱਕਾ ਭੋਜਨ ਭਾਜੀਆਂ ਵਿੱਚ ਮਲਾਈਆ, ਉਹਨਾਂ ਨਾ ਦੇਵੀਂ ਜਵਾਲ। ਜਗਤ ਜਾਵੀਏ ਵਿੱਚੋਂ ਬਾਹਰ ਕਢਾਈਆ। ਐਂਗਲ ਆਫ ਡੀਸੈਂਟ ਕੋਈ ਨਾ ਡਿਗਰੀ ਕਰੇ ਵਿਚਾਰ, ਪੈਮਾਨਾ ਪਮੈਸ਼ ਨਾ ਕੋਈ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਫਿਰ ਕੀ ਪ੍ਰਮਾਤਮਾ ਨੇ ਕਿਰਪਾ ਕੀਤੀ?
ਪੁਰਖ ਅਕਾਲ ਕਹੇ ਸੁਣ ਬਾਵਨ, ਬਾਰ ਬਾਰ ਸਮਝਾਈਆ। ਓ ਮੈਂ ਬਣ ਕੇ ਪਤਿਤ ਪਾਵਨ, ਪਾਪੀਆਂ ਰਿਆ ਤਰਾਈਆ। ਫੜਾ ਕੇ ਆਪਣਾ ਦਾਮਨ, ਵਿਖਾ ਕੇ ਸੱਚ ਨਿਸ਼ਾਨਣ, ਨਿਸ਼ਾਨਾ ਇੱਕੋ ਇੱਕ ਝੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਹੋਰ ਨਾ ਰਾਹ ਉਡੀਕਦੇ ਰਹੋ। ਪ੍ਰਸਾਦ ਕਹੇ ਆਪਣੀ ਰਸਨਾ ਲਾ ਭੋਗ, ਭਗਵਨ ਦਇਆ ਕਮਾਈਆ। ਓ ਤੇਰਾ ਦਰਸ਼ ਹੋਵੇ ਅਮੋਘ, ਪੜਦਾ ਦੇਣਾ ਚੁਕਾਈਆ। ਤੇਰੇ ਨਾਮ ਦਾ ਮਿਲੇ ਜੋਗ, ਜੁਗਤੀ ਇੱਕ ਦਰਸਾਈਆ। ਗੁਰਮੁਖ ਰਾਹ ਤੱਕੇ ਨਾ 14 ਲੋਕ, 14 ਤਬਕ ਪੰਧ ਮੁਕਾਈਆ। ਜਿਹਦੇ ਘਰੋਂ ਆਣ ਕੇ ਭਗਵਾਨ ਭੋਜਨ ਛਕ ਜੇ, ਉਹਨੇ ਕੀ ਕਰਨ ਨੂੰ ਭਗਤੀਆਂ ਕਰਨੀਆਂ ਮੁੜ ਕੇ? ਇਹ ਤੇ ਸਮਾਂ ਹੀ ਨਹੀਂ ਸੰਸਾਰ 'ਚ ਕਿਸੇ ਨੂੰ ਮਿਲਿਆ ਪਹਿਲਾਂ। ਚਾਰ ਯੁੱਗ। ਗੁਰਮੁਖ ਰਾਹ ਤੱਕੇ ਨਾ 14 ਲੋਕ, 14 ਤਬਕ ਪੰਧ ਮੁਕਾਈਆ। ਜਿਨ੍ਹਾਂ ਤੇਰਾ ਗਾਇਆ ਸੱਚ ਸ਼ਲੋਕ, sohang ਢੋਲਾ ਧੁਰ ਗਈਆ। ਸਵਰਗ ਬਹਿਸ਼ਤ ਦੀ ਆਸ ਨਾ ਕੋਈ ਰਖਾਈ, ਜਿੱਥੋਂ ਹੋਵੇ ਨਾ ਕਦੇ ਜੁਦਾਈਆ। ਇਹ ਉਹਨਾਂ ਬੱਚਿਆਂ ਦੀ ਅਖੀਰੀ ਚੋਗ, ਜੋ ਬਾਵਨ ਦੁਆਰੇ ਆਸ ਰਖਾਈਆ। ਸੋ ਵਕਤ ਗਿਆ ਪਹੁੰਚ। ਉਹ ਤੇ ਸਮਾਂ ਆ ਗਿਆ ਹੈ ਜੋ ਬਲ ਬਾਵਨ ਦੇ ਟਾਈਮ ਉਹਨਾਂ ਪੰਜਾਂ ਨੇ ਇਹ ਪੁਕਾਰ ਕੀਤੀ ਸੀ ਕਿ ਪ੍ਰਮਾਤਮਾ ਇਸ ਗੱਲ ਨੂੰ ਯਾਦ ਜ਼ਰੂਰ ਰੱਖੀਂ। ਇਹ ਉਹਨਾਂ ਬੱਚਿਆਂ ਦੀ ਅਖੀਰੀ ਚੋਗ, ਜੋ ਬਾਵਨ ਦੁਆਰੇ ਆਸ ਰਖਾਈਆ। ਸੋ ਵੇਲਾ ਵਕਤ ਗਿਆ ਪਹੁੰਚ, ਰਵਿਦਾਸ ਚੁਮਾਰਾ ਦੇ ਗਵਾਈਆ। ਹਰ ਸੰਗਤ ਵਿਖਾ ਆਪਣੀ ਮੌਜ, ਮੁਆਵਜ਼ਾ ਪਿਛਲਾ ਦੇ ਚੁਕਾਈਆ।
ਤੇਰੀ ਕਰਨੀ ਨਾ ਪਵੇ ਖੋਜ, ਖੁਦ ਖੋਜ ਕੇ ਲੈ ਉਠਾਈਆ। ਜਨ ਭਗਤਾਂ ਤੋਂ ਭੋਗ ਲਗਾਏ ਨਹੀਂ ਜਾਣੇ ਰੋਜ਼, ਇੱਕ ਵਾਰ ਦਾ ਲੇਖਾ ਦਰਗਾਹ ਸਾਚੀ ਲੈਣਾ ਪਾਈਆ। ਪਰਮਾਤਮਾ ਕਿਰਪਾ ਕਰ ਦੇ ਇਹਨਾਂ ਤੇ, ਇਹ ਕਿੱਥੋਂ ਤੈਨੂੰ ਲੱਭਦੇ ਰਹਿਣਗੇ? ਅੱਗੇ ਵੇਖਦੇ ਰਹਿਣ ਤੇਰੇ ਚੋਜ, ਚੋਜੀ ਪ੍ਰੀਤਮ ਤੇਰੀ ਖੁਸ਼ੀ ਮਨਾਈਆ। ਭਗਤਾਂ ਉੱਤੇ ਇੱਕ ਹੋਰ ਬੜੀ ਸਿਫਾਰਿਸ਼ ਕੀਤੀ ਸਾਡੀ, ਭਗਤਾਂ ਉੱਤੇ ਭਗਤੀ ਦਾ ਸੁੱਟੀ ਕਦੇ ਨਾ ਬੋਝ, ਮਿਹਰ ਨਜ਼ਰ ਨਾਲ ਪਾਰ ਕਰਾਈਆ। ਹਉਮੈ ਦਾ ਰਹੇ ਕੋਈ ਨਾ ਰੋਗ, ਹੰਗਤਾ ਦੇਣੀ ਗਵਾਈਆ। ਜਿਨ੍ਹਾਂ ਤੇਰੇ ਭੋਗ ਦਾ ਇੱਕ ਅਰਦਾਸਾ ਲਿਆ ਸੋਧ, ਸਵਾਸਾਂ ਉਹਨਾਂ ਦਾ ਲੇਖੇ ਪਾਈਆ। ਗੁਰਮੁਖਾਂ ਨਾਲ ਕਰੀ ਨਾ ਕਦੇ ਕਰੋਧ, ਲੋਭ ਵਿੱਚ ਕਦੇ ਨਾ ਆਈਆ। ਸਦਾ ਬਖਸ਼ੀ ਆਪਣੀ ਮੌਜ, ਮਜਲਿਸ ਆਪਣੀ ਨਾਲ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਕੀ ਬਾਵਨ ਜੀ? ਬਾਵਨ ਕਹੇ ਮੇਰਾ ਲੈਣਾ ਮੁੱਕਿਆ ਉਧਾਰ। ਮੈਂ ਇਹਨਾਂ ਨਾਲ ਇਕਰਾਰ ਕੀਤਾ ਸੀ, ਪ੍ਰਮਾਤਮਾ ਤੂੰ ਦਇਆ ਕਰ ਦਿੱਤੀ ਹੈ ਕਿ ਬਾਵਨ ਕਹੇ ਮੇਰਾ ਲੈਣਾ ਮੁੱਕਿਆ ਉਧਾਰ, ਉਹ ਉਦਮ ਕੀਤਾ ਬੇਪਰਵਾਹੀਆ, ਜਿਹੜਾ ਘਰ ਘਰ ਜਾ ਕੇ ਭੋਗ ਲਗਾਉਂਦਾ ਸੀ। ਕੀ ਕਹਿੰਦੇ ਬਾਵਨ ਜੀ, ਸੁਣਿਓ। ਬਾਵਨ ਕਹੇ ਮੇਰਾ ਲੈਣਾ ਮੁੱਕਿਆ ਉਧਾਰ, ਉਦਮ ਕੀਤਾ ਬੇਪਰਵਾਹੀਆ, ਉਹਨਾਂ ਬੱਚਿਆਂ ਪਾਈ ਸਾਰ, ਜੋ ਚਾਰ ਭੈਣਾਂ ਤੇ ਇੱਕ ਭਾਈਆ। ਅੰਤਮ ਲੇਖਾ ਪੂਰਾ ਕਰ ਵਿਵਹਾਰ, ਹਰ ਸੰਗਤ ਦਿੱਤੀ ਵਡਿਆਈਆ। ਜੋਗ ਚੌਂਕੜੀ ਦਾ ਲੈਣਾ ਦੇ ਉਧਾਰ, ਵੇਖ ਬਹਾਰ ਟਹਿਣੀ ਪੱਤ ਫੁੱਲ ਮਹਿਕਾਈਆ। ਜੋ ਭਗਤ ਸਹੇਲੇ ਕੀਤੀ ਖਿਦਮਤਗਾਰ, ਖਾਦਮ ਆਪਣੀ ਝੋਲੀ ਪਾਈਆ। ਅੱਗੇ ਤਸਾਦਮ ਹੋਵੇ ਵਿੱਚ ਸੰਸਾਰ, ਝਗੜੇ ਵਿੱਚ ਲੁਕਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈ ਆ। ਕੀ ਕਹਿੰਦੇ ਬਾਵਨ ਜੀ? ਬਾਵਨ ਕਹੇ ਜਿਨ੍ਹਾਂ ਦਾ ਅੱਜ ਹੋਇਆ ਵਿਵਹਾਰ, ਉਹ ਬਾਵਨ ਦੇ ਸਾਥੀ ਸਾਰੇ ਨਜ਼ਰੀ ਆਈ ਆ। ਕੋਈ ਸੱਜਣ ਮੀਤ ਮੁਰਾਰ, ਕੋਈ ਮਾਤ ਪਿਤ ਅਖਵਾਈਆ, ਕੋਈ ਭੈਣਾਂ ਭਈਆ ਨਾਰ, ਕੋਈ ਸੁੱਤ ਦੁਲਾਰ ਵਡਿਆਈਆ। ਕੁਛ ਉਹ ਜਿਨ੍ਹਾਂ ਨੇ ਬਾਵਨ ਦਾ ਕੀਤਾ ਦੀਦਾਰ, ਨੇਤਰ ਦਰਸ਼ਨ ਪਾਈਆ। ਕੁਛ ਉਹ ਜਿਨ੍ਹਾਂ ਪੰਜਾਂ ਨੇ ਭੋਜਨ ਕੀਤਾ ਤਿਆਰ, ਸੋਹਣਾ ਪ੍ਰੇਮ ਵਧਾਈਆ। ਜ਼ਿਆਦਾ ਮਾਣ ਕਿਹਨੂੰ ਮਿਲਿਆ? ਉਹ ਕੰਨਿਆ ਬਾਲ ਅਣਜਾਣ, 13ਵੇਂ ਸਾਲ ਖੁਸ਼ੀ ਮਨਾਈ ਆ। ਉਸ ਵੇਲੇ ਭੈਣ ਗੁਰਦਰਸ਼ਨ ਦੀ ਉਮਰ 13 ਸਾਲ ਸੀ। ਅੱਜ ਜਿਹੜੇ ਬੱਚੇ 13 ਸਾਲ ਦੇ ਆ, ਉਹ ਫੋਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰਦੇ। ਪਰਮਾਤਮਾ ਕਿਰਪਾ ਕਰਦਾ ਹੈ, ਸੋਝੀ ਦਿੰਦਾ ਹੈ। ਘਰੋਂ ਮਾਤਾ ਨੂੰ ਕਿਹਾ, ਮਾਤਾ, ਉਹ ਬਾਵਨ ਜੀ ਆਏ ਰਾਜੇ ਬਲ ਦੇ ਘਰ, ਉਹਨੇ ਭੋਜਨ ਨਹੀਂ ਛਕਿਆ, ਮੈਨੂੰ ਦਰਸ਼ਨ ਦਿੱਤੇ ਹਨ, ਮੈਂ ਚੱਲੀ ਹਾਂ। ਉਹ ਕੰਨਿਆ ਬਾਲ ਅਣਜਾਣ, 13ਵੇਂ ਸਾਲ ਖੁਸ਼ੀ ਮਨਾਈ ਆ। ਜਿਸ ਦਾ ਜਾਮਨ ਵਿੱਚ ਚਮਿਆਰ, ਗੁਰਮੁਖ ਰੂਪ ਬਦਲਾਈ ਆ। ਉਸੇ ਗੁਰਦਰਸ਼ਨ ਦਾ ਵਿਹਾਰ, ਛੋਟਿਆਂ ਵੱਡਿਆਂ ਮਿਲੀ ਵਡਿਆਈ ਆ। ਸਾਨੂੰ ਸਾਰਿਆਂ ਨੂੰ ਮਾਣ ਮਿਲ ਗਿਆ ਉਸ ਦੇ ਨਾਲ ਭੈਣ ਦੇ। ਮਹਾਰਾਜ ਨੇ ਕਿਹਾ, ਮੰਗ ਇਹਨੇ ਮੰਗੀ ਸੀ। ਉਸੇ ਗੁਰਦਰਸ਼ਨ ਦਾ ਵਿਹਾਰ, ਛੋਟਿਆਂ ਵੱਡਿਆਂ ਮਿਲੀ ਵਡਿਆਈ ਆ। ਸਾਚੀ ਸਭਾ ਦਾ ਜਨ ਭਗਤ ਬਣੇ ਸ਼ਿੰਗਾਰ। ਵਾਦਾਂ ਵਿਵਾਦਾਂ 'ਚ ਨਹੀਂ ਆਉਣਾ, ਪ੍ਰਭੂ ਦੇ ਭਗਤ ਅਖਵਾਉਣਾ ਹੈ ਆਪਾਂ। ਸਾਚੀ ਸਭਾ ਦਾ ਜਨ ਭਗਤ ਬਣੇ ਸ਼ਿੰਗਾਰ, ਰੂਪ ਅਨੂਪ ਬਦਲਾਈਆ। ਵੱਡੇ ਛੋਟੇ ਇੱਕ ਦਵਾਰ, ਦਰ ਦੁਆਰਾ ਧੁਰ ਦਾ ਇੱਕ ਵਿਖਾਈਆ। ਜਨ ਭਗਤ 84 ਵਿੱਚ ਜਨਮ ਲਵੇ ਨਾ ਵੇਖੇ ਸੰਸਾਰ, ਫਾਂਸੀ ਗਲ ਨਾ ਕੋਈ ਲਟਕਾਈਆ। ਪੁਰਖ ਕਾਲ ਆਪਣਾ ਦੇ ਅਤਬਾਰ। ਜੇ ਸਾਡਾ ਹੁਣ ਵੀ ਇਤਬਾਰ ਟੁੱਟ ਗਿਆ ਤੇ ਫੇਰ ਕਿੱਧਰ ਨੂੰ ਜਾਵਾਂਗੇ? ਇਹ ਤੇ ਪ੍ਰਮਾਤਮਾ ਨੇ ਸਾਨੂੰ ਇਤਬਾਰ ਦੇ ਦਿੱਤਾ ਕਿ ਮੈਂ ਪ੍ਰਮਾਤਮਾ ਹਾਂ।
ਪੁਰਖੀ ਕਾਲ ਆਪਣਾ ਦੇ ਇਤਬਾਰ, ਬੇਇਤਬਾਰੀ ਦੇ ਗਵਾਈਆ। ਰਾਤੀ ਸੁੱਤਿਆਂ ਫੜ ਉਠਾਲ, ਦਰਸ਼ ਦੀਦ ਈਦ ਦੇ ਕਰਾਈਆ। ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਇਹ ਪਰਮਾਤਮਾ ਨੇ ਕਿਰਪਾ ਕੀਤੀ ਕਿ ਇਹੋ ਜਿਹਾ ਸਮਾਂ ਮੁੜ ਕੇ ਨਹੀਂ ਆਉਣਾ। ਲਾਈਨ ਹੈ ਇੱਕ, ਕਿਹੜੀ ਲਾਈਨ ਹੈ? ਜਨ ਭਗਤੋ, ਜੁਗ ਚੌਕੜੀ ਦੀ ਭਗਤੀ ਨਾਲੋਂ ਅੱਜ ਦੀ ਚੰਗੀ ਰਾਤ। ਰੁਤਬਾ ਦੇਵੇ ਧੁਰ ਦਰਗਾਹੀਆ, ਉਹ ਕਿਸੇ ਕੰਮ ਨਾ ਆਉਂਦੀ ਜੇ ਥੋੜ੍ਹੀ ਬਹੁਤੀ ਮਿਲ ਜੇ ਕਰਾਮਾਤ। ਜੇ ਥੋੜ੍ਹੀ ਬਹੁਤੀ ਕਿਸੇ ਨੂੰ ਮਿਲ ਜੇ ਨਾ, ਉਹ ਕਹਿੰਦਾ ਮੈਂ ਫਾਂਡਾ ਕਰਾਂ, ਇਹ ਠੀਕ ਹੋ ਜਾਂਦਾ। ਪਰਮਾਤਮਾ ਨੇ ਕਿਹਾ, ਇਹ ਤਾਂ ਨਿੱਕੀ ਜਿਹੀ ਗੱਲ ਹੈ ਮੇਰੇ ਵਾਸਤੇ। ਤੁਸੀਂ ਮੇਰੇ ਭਗਤ ਜੇ, ਤੁਸੀਂ ਪੰਜ ਜੈਕਾਰੇ ਲਾਇਓ, ਮੈਂ ਉੱਥੇ ਹਾਜ਼ਰ ਹੋਵਾਂਗਾ। ਤੁਸੀਂ ਜਿਹੜਾ ਬਚਨ ਕਰੋਗੇ ਮੇਰੇ ਸਹੀ ਉਹ ਪੂਰਾ ਹੋ ਜਾਏਗਾ। ਇੱਥੇ ਹੀ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬ ਹਰ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬ ਹਰ ਸੰਗਤ ਵੀ ਮਾਫ ਕਰੇ। ਇਹ ਗੱਲ ਪੱਲੇ ਬੰਨ੍ਹ ਲੈਣੀ ਕਿ ਪਰਮਾਤਮਾ ਨੇ ਕਿਹਾ ਕਿ ਇਤਬਾਰ ਰੱਖਿਓ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਰਪਾ ਕੀਤੀ, ਗੁਰੂ ਵਿਦੇਸ਼ੀ ਟੂਰ ਤੇ ਗਏ ਸ਼ਹਿਨਸ਼ਾਹੀ ਸੰਮਤ 8 ਵਿੱਚ, ਔਰ 52 ਦਾ ਜੋ ਲੇਖ ਸੀ, ਜਿਹੜਾ 52 ਤੇ ਬਲਦ ਦਾ ਆਪਸ ਵਿੱਚ ਸੁਮੇਲ ਹੋਇਆ, ਔਰ ਉਸ ਵੇਲੇ ਉਹਦਾ ਅਸ਼ਵਮੇਧ ਜੱਗ ਜਿਹੜਾ ਸੀ ਸੰਪੂਰਨ ਨਹੀਂ ਹੋਇਆ। ਉਹ ਹੁਣ ਹਜ਼ੂਰ ਸ਼ਹਿਨਸ਼ਾਹ ਜੀ ਦੀ ਕਿਰਪਾ ਕਰਕੇ ਸੰਗਤਾਂ ਦਾ ਤਿਲ ਫੁੱਲ ਪਵਾ ਕੇ ਤੇ ਹੁਣ ਅਸ਼ਵਮੇਧ ਜੱਗ ਜਿਹੜਾ ਸੀ ਉਹ ਹਜ਼ੂਰ ਸ਼ਹਿਨਸ਼ਾਹ ਜੀ ਨੇ ਸੰਪੂਰਨ ਕੀਤਾ। ਸੋ ਮੈਂ ਬੁਲਾਰੇ ਵੀਰਾਂ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ, ਕਿਉਂਕਿ ਧੰਨ ਨੇ ਇਹ ਵੀਰ ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ ਹੈ।